ਜੀਤ ਬਾਈ ਹੁਣੀ ਨੇ ਕਹਿੰਦੇ ਵੀ ਇਹ ਟੂਰਨਾਮੈਂਟ ਕਰਵਾਉਣ ਦੇ ਵਿੱਚ ਵੱਡਾ ਸਹਿਯੋਗ ਹੈ। ਜਿੰਨੀ ਵੀ ਸੰਗਤ ਲੈ ਵੀ ਗੋਪੀ ਕੌਣੀ, ਤੇਰਾ ਵੀ ਧੰਨਵਾਦ ਹੈ ਨੌਜਵਾਨਾ, ਤੂੰ ਵੀ ਖੇਡ ਕਬੱਡੀ ਦਾ ਵੱਡਾ ਜਾਫੀ ਰਿਹਾ, ਪਰ ਕਈ ਵਾਰੀ ਕੁਝ ਕਾਰਨ ਬਣ ਜਾਂਦੇ ਆ ਖੇਡ ਕਬੱਡੀ ਤੋਂ ਦੂਰ ਹੋਣ ਦੇ। ਗੋਪੀ ਕੌਣੀ, ਬੱਬਾ ਕੌਣੀ, ਕੁਲਦੀਪ ਕੌਣੀ ਸਾਡੀ ਖੇਡ ਕਬੱਡੀ ਦੇ ਵੱਡੇ ਸਟਾਰ ਨੇ ਮੇਰੇ ਪੰਜਾਬੀ ਵੀਰੋ। ਕੌਣੀ ਵਾਲਾ ਬੱਬਾ ਤੇ ਕੁਲਦੀਪ ਲੈ ਵੀ ਗੋਪੀ ਬਾਹਰ ਜਾ ਰਹੇ ਆ ਨਾ, ਜਿਹਨੂੰ ਬਾਹਰਲਾ ਮੁਲਕ ਕਹਿ ਦਿੰਦੇ ਆ ਲੋਕ, ਵਿਦੇਸ਼ਾਂ ਦੇ ਵਿੱਚ ਉਹ ਜਾ ਵਸੇ ਆ। ਉਹਨਾਂ ਕਬੱਡੀ ਖਿਡਾਰੀਆਂ ਦਾ ਜ਼ਿਕਰ ਵੀ ਜਿਹੜਾ ਉਹ ਸਮੇਂ-ਸਮੇਂ ਤੇ ਹੁੰਦਾ ਰਹਿਣਾ। ਆਹ ਬੜਾ ਇਤਿਹਾਸਕ ਦਿਨ ਹੈ, ਕੌਣੀ ਨਗਰ ਹੈ। ਅੱਜ ਦੇ ਦਿਨ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਹੋਈ ਹੈ ਤੇ ਕਹਿੰਦੇ ਵਿਸਾਖੀ ਦਾ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜਿੰਨੀ ਵੀ ਸੰਗਤ ਇੱਥੇ ਪੁੱਜੀ ਹੈ, ਸਾਰੀ ਸੰਗਤ ਇੱਕ ਜੈਕਾਰਾ ਲਾਇਓ। ਤੁਹਾਡੀ ਹਾਜ਼ਰੀ ਤੁਹਾਡਾ ਦਿਨ ਕਦੀ ਨਹੀਂ ਦੇ ਸਕਦੇ, ਕਿਉਂਕਿ ਤੁਸੀਂ ਬਹੁਤ ਵੱਡੀ ਹਸਤੀ ਹੋ, ਬਹੁਤ ਵੱਡੀ ਸ਼ਖਸੀਅਤ ਹੈ। ਵੱਡਾ ਧੰਨਵਾਦ ਹੈ। ਕੌਣੀ ਦਾ ਮੈਚ ਕੌਣੀ ਦੇ ਨਾਲ, ਕੌਣੀ ਦਾ ਮੈਚ ਕੌਣੀ ਦੇ ਨਾਲ। ਉਧਰ ਸਾਡੇ ਡੀਸੀ ਚੀਮਾ ਜੀ।
ਇਸ ਟੀਮ ਦਾ ਜੋ ਟਾਈਮ ਆ, ਉਹ 10 ਤੋਂ 10 ਰੱਖਿਆ ਗਿਆ ਹੈ। ਜਿਹੜੇ ਸਾਡੇ ਭਰਾਵਾਂ ਦਾ ਮੈਚ ਕਰਾਉਣਾ ਹੈ, ਉਸ ਤੋਂ ਅਗਲਾ ਮੈਚ ਹੋਊਗਾ, ਤਿਆਰੀ ਰੱਖਣ ਆਪਣੀ।
ਹਾਂ, ਇਦੂੰ ਬਾਅਦ 40 ਸਾਲਾਂ ਵਾਲੇ ਤਿਆਰੀ ਰੱਖਣ ਜੀ। ਜਿਹੜੇ ਪਿੱਛੇ ਖੜੇ ਕੁਰਸੀਆਂ ਤੇ ਆ ਜਾਓ ਜੀ, ਜਿਹੜੇ ਪਿੱਛੇ ਖੜੇ ਆ, ਆ ਜਾਓ, ਜਿਹੜੇ ਪਿੱਛੇ ਖੜੇ ਕੁਰਸੀਆਂ ਤੇ ਆ ਜਾਓ ਪਲੀਜ਼। ਭਰਾ ਬਣ ਕੇ ਜਿਹੜੇ ਪਿੱਛੇ ਖੜੇ ਕੁਰਸੀਆਂ ਤੇ ਆ ਜਾਓ ਯਾਰ, ਇਹ ਕੁਰਸੀਆਂ ਤੁਹਾਡੇ ਲਈ ਲਾਈਆਂ ਨੇ। ਤੁਹਾਡਾ ਬਹੁਤ ਬਹੁਤ ਸਤਿਕਾਰ ਹੈ। ਸਾਡਾ ਕਲਗੀਧਰ ਸਪੋਰਟਸ ਕਬੱਡੀ ਕਲੱਬ, ਇਸ ਕਲੱਬ ਦੇ ਵੱਲੋਂ 5000 ਦੇ ਵੱਡੇ ਯੋਗਦਾਨ ਆਏ ਆ। ਹਰਜੀਤ ਭਲਵਾਨ ਦੇ ਵੱਲੋਂ 2100 ਹੈ, ਗੁਰਭੇਜ ਪੰਜਾਬ ਪੁਲਿਸ ਦੇ ਵੱਲੋਂ 3100 ਹੈ, ਗੁਰਭੇਜ ਧਾਲੀਵਾਲ ਉਹਦੇ ਵੱਲੋਂ 2100 ਹੈ, ਗੁਰਮੀਤ ਬਰਾੜ ਵੱਲੋਂ 2100 ਹੈ, ਨਰਿੰਦਰ ਚੇਅਰਮੈਨ ਉਹਨਾਂ ਵੱਲੋਂ 2100 ਹੈ ਤੇ ਸੁਖਜਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਉਹ ਵੀ ਸਾਡੇ ਦਰਮਿਆਨ ਆਏ ਆ, ਉਹਨਾਂ ਵੱਲੋਂ ਵੀ 2100 ਦੇ ਵੱਡੇ ਯੋਗਦਾਨ ਨੇ। ਸਾਡੇ ਅੰਗਰੇਜ਼ ਸਰਪੰਚ 2100, ਗੁਰਮੀਤ ਸਿੱਧੂ ਸੀਡ ਫਾਰਮ 2100, ਗੁਰਦੇਵ ਖਾਲਸਾ 2100, ਗੁਰਦੀਪ ਗਿੱਲ 5100 ਤੇ ਰਮਨਦੀਪ ਫੌਜੀ 2100, ਨਵਤੇੜ ਕੌਣੀ 2100। ਸਾਰਿਆਂ ਦਾ ਗਹਿ ਕੱਢਵਾਂ ਧੰਨਵਾਦ ਹੈ। ਮੈਚ ਚੋਟੀ ਦਾ ਮੈਚ ਹੋਣਗੇ ਟਿਕਾਣੇ, ਜੱਟ ਲਾਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਕੁੰਡੀਆਂ ਦੇ ਸਿੰਗ ਫਸਣੇ, ਅੱਜ ਨਿੱਤਰੂ ਵੜੇਵੇਂ ਖਾਣੀ। ਕੁੰਡੀਆਂ ਦੇ ਸਿੰਗ ਫਸਣੇ, ਅੱਜ ਨਿੱਤਰੂ ਵੜੇਵੇਂ ਖਾਣੀ। ਅੱਜ ਵੜੇਵੇਂ ਖਾਣੀ ਨਿੱਤਰਨੀ ਹੈ, ਕੁੰਡੀਆਂ ਦੇ ਸਿੰਗ ਫਸੇ ਹੋਏ ਆ। ਲੈ ਵੀ ਕੁਲਦੀਪ, ਆਹ ਦੇਖ ਯਾਰਾ ਨੌਜਵਾਨਾ, ਕੁੰਡੀਆਂ ਦੇ ਸਿੰਗ ਫਸ ਗਏ ਆ, ਲੱਗਿਆ ਪਿਆ ਜ਼ੋਰ ਹੈ, ਆਹ ਦੁਨੀਆ ਵੇਂਹਦੀ ਹੈ, ਮੁਕਾਬਲਾ ਚੋਟੀ ਦਾ, ਮੁਕਾਬਲਾ ਚੋਟੀ ਦਾ। ਆਹ ਨੰਬਰ ਜਾਫੀਆਂ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਨਾਲ ਮੈਂ ਧੰਨਵਾਦ ਕਰਦਾ ਜਗਰੂਪ ਨੰਬਰਦਾਰ 1100, ਰਣਜੀਤ ASI 1100, Hardeep kabaddi ਖਿਡਾਰੀ 1100, ਜਸਵੀਰ ਸੰਧੂ 1100, ਸੁਨੀਲ ਬਰਾੜ 1100 ਤੇ ਗੁਰਜੀਤ ਧਾਲੀਵਾਲ 1100, ਅਰਸ਼ ਮੈਂਬਰ ਉਹਦੇ ਵੱਲੋਂ ਵੀ 1100, ਗੁੱਲ ਬਹਾਰ ਚੀਮਾ 1100 ਤੇ ਨਾਲ ਡੀਸੀ ਚੀਮਾ 1100।
ਨਾਲ ਗੁਰਭੇਜ ਕਬੱਡੀ ਖਿਡਾਰੀ 1100, ਨਾਲ ਬੱਬੂ ਤੇ ਬਲਤੇਜ ਸਿੰਘ ਕਾਲਾ 1100-1100 ਔਰ ਗੁਰਪਿਆਰ ਤੇ ਬਲਜਿੰਦਰ ਫੌਜੀ 1100-1100, ਗੁਰਮੀਤ ਸਿੰਘ ਜੀ ਫੌਜੀ 1100, ਕਰਮਪਾਲ ਫੌਜੀ 1100। ਪਰ ਜੱਫਾ ਚੋਟੀ ਦਾ ਲੱਗਣ ਜਾ ਰਿਹਾ ਦੋ ਖਿਡਾਰੀਆਂ ਦੇ ਦਰਮਿਆਨ। ਵੱਜੀ ਕੈਂਚੀ ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ, ਪ੍ਰੇਮ ਝਨੇਰਾਂ ਦਾ। ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ।
ਉਧਰ ਤਾਸ ਸੀਪ ਤੇ ਪਪਲੇ ਦੇ ਮੁਕਾਬਲੇ ਕਰਾਏ ਗਏ ਸੀ, ਜਿਨ੍ਹਾਂ ਦੇ ਵਿੱਚੋਂ ਪਪਲਾ ਪਹਿਲੇ ਸਥਾਨ ਤੇ, ਗੁਰਜੀਤ ਧਾਲੀਵਾਲ ਤੇ ਜਗਤਾਰ ਸਿੰਘ ਤਾਰਾ ਸੈਕਿੰਡ ਰਹੇ ਆ, ਲਖਵਿੰਦਰ ਸਿੰਘ ਤੇ ਜਬਰ ਜੰਗ। ਤਾਸ ਸੀਪ ਦੇ ਮੁਕਾਬਲਿਆਂ ਦੇ ਵਿੱਚ ਪਹਿਲਾ ਸਥਾਨ ਇਕਬਾਲ ਸਿੰਘ ਤੇ ਗੋਰਾ, ਸੈਕਿੰਡ ਲਖਵੀਰ ਮਾਨ ਤੇ ਜਿੰਦੀ।
ਹੈਲੋ, ਲੈ ਵੀ ਬਾਈ, ਸਾਡੇ ਹਰਜੀਤ ਭਲਵਾਨ ਜੀ ਐਲਾਨ ਕਰਾਉਂਦੇ ਆ। ਉਹਨਾਂ ਨੇ ਇਹ ਐਲਾਨ ਕਰਵਾਇਆ, ਕਹਿੰਦੇ ਵੀ ਅਨਾਉਂਸਮੈਂਟ ਕਰ ਦਿਓ ਲਵੀ ਜੀ, ਵੀ ਜੇਕਰ ਆਉਂਦੇ ਸਾਲ ਕਬੱਡੀ ਕੱਪ ਇਹ ਹੋਵੇਗਾ, ਕਬੱਡੀ ਕੱਪ ਭਰਾ ਕਰਵਾਉਣਗੇ ਤੇ ਮੈਂ ਵਾਲੀਬਾਲ ਟੀਮ ਦੇ ਨਾਲ ਰਲ ਕੇ 11,000 ਦਾ ਮੁੱਢ ਬੰਨ੍ਹਾਂਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਰਜੀਤ ਭਲਵਾਨ ਜੀ ਬੜੇ ਸਤਿਕਾਰਯੋਗ ਨੇ। ਹੁੰਦਾ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਮੱਖਣ ਮਿਸ਼ਰੀਆਂ ਵਾਂਗਰਾਂ ਚੱਟ ਜਾਂਦੇ। ਹੁੰਦਾ ਪੈਸਾ ਨਹੀਂ ਤੇ ਬਣਦਾ ਯਾਰ ਕੋਈ, ਰਿਸ਼ਤੇਦਾਰ ਵੀ ਆਉਣੋਂ ਹਟ ਜਾਂਦੇ। ਬਾਣੇ ਸ਼ਾਹ ਕੀ ਮਾਣ ਬਗਾਨਿਆਂ ਦਾ, ਆਪਣੇ ਜੰਮੇ ਵੀ ਪਾਸਾ ਵੱਟ ਜਾਂਦੇ। ਕਹਿੰਦੇ ਗੱਲ ਪੈਸੇ ਦੀ ਨਹੀਂ, ਗੱਲ ਪਿਆਰ ਦੀ ਹੈ। ਪੈਸਾ ਤੇ ਬੜੀ ਦੁਨੀਆ ਕੋਲ ਹੈ, ਪਰ ਪੈਸਾ ਲਾਉਣ ਦੇ ਲਈ ਦਿਲ ਰੱਬ ਨੇ ਟਾਵੇਂ ਟਾਵੇਂ ਬੰਦਿਆਂ ਨੂੰ ਬਖਸ਼ਿਆ ਮੇਰੇ ਵੀਰੋ। ਕਹਿੰਦੇ ਵੀ ਲੈ ਕੇ ਕਿਸੇ ਨੇ ਨਾਲ ਕੁਝ ਨਹੀਂ ਜਾਣਾ, ਜੇ ਨੰਗੇ ਆਏ ਤੇ ਨੰਗੇ ਹੀ ਜਾਣਾ, ਨਾ ਲੈ ਕੇ ਆਂਦਾ ਨਾ ਲੈ ਕੇ ਜਾਣਾ। ਆਹ ਤਨ ਤੇ ਪਾਇਆ ਕੱਪੜਾ ਜੋ ਵੀ ਪਾੜ ਪਾੜ ਕੇ ਲਾਹੁਣਾ, ਮਾੜਾ ਨਾ ਕਰ ਮਨ ਆਈਆਂ, ਇੱਕ ਦਿਨ ਪੈ ਜੂਗਾ ਪਛਤਾਉਣਾ। ਮਾੜਾ ਨਾ ਕਰ ਮਨ ਆਈਆਂ, ਇੱਕ ਦਿਨ ਪੈ ਜੂਗਾ ਪਛਤਾਉਣਾ। ਬੜੇ ਮਾਣਯੋਗ ਭਰਾ ਨੇ ਸੁਖਜਿੰਦਰ ਜੀ, ਤੁਹਾਡਾ ਧੰਨਵਾਦ ਹੈ। ਸਾਡਾ ਸਿਕੰਦਰ ਪੰਜਾਬ ਪੁਲਿਸ ਹੈ ਧੂਰਕੋਟ ਵਾਲਾ। ਲੈ ਵੀ ਸਿਕੰਦਰ ਵੀਰੇ, ਤੁਹਾਨੂੰ ਵੀ ਸਲੂਟ ਹੈ, ਬਹੁਤ ਵੱਡੀ ਡਿਊਟੀ ਹੈ ਬਾਈ ਉਹਨਾਂ ਦੇ ਨਾਲ, ਤੁਹਾਡਾ ਗਹਿ ਗੜਵਾਂ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੁੰਡਾ ਫਿਰ ਤਿਆਰ ਬਰ ਤਿਆਰ ਹੈ। ਜਾਫੀ ਚਾਰ ਖੜੇ ਮਾਰਨ ਥਾਪੀਆਂ ਬਾਈ, ਟੋਚੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਦੇ ਨਾ ਖਾਲੀ। ਵੈਲੀਏ ਭੱਜ ਤੁਰਿਆ ਜੀਤੇ ਮੌੜ ਦਾ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰੋ ਬਹਿ ਜਾਓ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰੋ ਬਹਿ ਜਾਓ ਗੋਡੀ ਲਾ ਕੇ। ਆਓ ਜੀ, ਜਿਹੜੇ ਖੜੇ ਆ ਕੁਰਸੀਆਂ ਤੇ ਬੈਠ ਜਾਓ। ਜਿਹੜੇ ਖੜੇ ਆ, ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਉਹ ਕੁਰਸੀਆਂ ਦੇ ਉੱਪਰ ਆ ਕੇ ਬੈਠ ਜਾਣ ਤੇ ਤੁਹਾਡੇ ਸਾਧਨ ਜਿਹੜੇ ਖੜੇ ਰਹਿਣਗੇ, ਕੋਈ ਗੱਲ ਨਹੀਂ। ਸੱਚੇ ਪਾਤਸ਼ਾਹ ਦੀ ਰਹਿਮਤ ਹੈ। ਅੱਜ ਬੜਾ ਵਡਭਾਗਾ ਦਿਨ ਹੈ, ਆਪਾਂ ਕਰਮਾਂ ਵਾਲੇ ਆ ਜਿਨ੍ਹਾਂ ਨੇ ਕਹਿੰਦੇ ਵੀ ਆਹ ਦਿਨ ਨੂੰ ਮਾਣਿਆ।
ਆਹ ਦਿਨ ਨੂੰ ਜਿਹੜਾ ਆਪਾਂ ਜਿਹੜਾ ਵਾ ਗਰਾਊਂਡ ਨੂੰ ਚਾਰ ਚੰਨ ਲਾਏ ਆ, ਆਪਾਂ ਬੜੇ ਕਰਮਾਂ ਵਾਲੇ ਆ, ਬੜੇ ਭਾਗਾਂ ਵਾਲੇ ਆ। ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਕੌਣੀ ਵਾਲਾ ਤਿਆਰ ਬਰ ਤਿਆਰ, ਫੜਿਆ ਗੁੱਟ। ਆਹ ਸਾਹਮਣੇ ਕਿ ਬੋਰੀਆਂ ਨਿਚੋੜੀਆਂ ਤੇ ਰੱਸੇ ਬਹੁਤਾ ਚੜ੍ਹਿਆ, ਕਾੜ੍ਹਨੀ ਚੋਂ ਦੁੱਧ ਪੀਤਾ, ਮਲਾਈ ਸਣੇ ਕੜ੍ਹਿਆ। ਆਹ ਸਾਹਮਣੇ ਕਬੱਡੀ, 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 ਨੰਬਰ ਜਾਫੀਆਂ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਅਗਲੀ ਰੇਡ ਕਿਹਦੇ ਹਿੱਸੇ ਆਉਂਦੀ ਹੈ? ਅਗਲੀ ਰੇਡ ਕੌਣ ਪਾਉਣ ਦੇ ਲਈ ਆਵੇਗਾ? ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਦੀ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਦੀ ਮੁੱਕਣੀ ਹੈ। 40 ਸਾਲਾਂ ਵਾਲੇ ਆ ਜਾਓ ਜੀ, 40 ਸਾਲਾਂ ਵਾਲੇ ਆ ਜਾਓ ਜੀ, 40 ਸਾਲਾਂ ਵਾਲੇ। ਲੱਖਿਆ, ਓ ਲੱਖਿਆ, ਆ ਓਏ ਲੱਖਿਆ, ਕਿਆ ਬਾਤ ਹੈ ਮੇਰੇ ਵੀਰੋ। ਲੈ ਵੀ ਗੋਪੀ ਜੀ ਕਰਦੇ ਤੇ ਲਾਪਾ ਲਾਹ ਲਈਏ ਕੱਪੜੇ ਫਿਰ। ਗੋਪੀ ਕਹਿੰਦਾ ਆੜੇ ਸੈੱਟ ਬੈਠ ਰਹੇ, ਮਿਹਰ ਚਾਹੀਦੀ ਹੈ ਪਰਮਾਤਮਾ ਦੀ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ। ਹਲੇ ਲੱਗਿਆ ਨਹੀਂ, ਹਲੇ ਲੱਗਿਆ ਨਹੀਂ, ਹਲੇ ਲੱਗਿਆ ਨਹੀਂ, ਹਲੇ ਲੱਗਿਆ ਨਹੀਂ। ਜਦੋਂ ਲੱਗਿਆ ਆਪੇ ਪਤਾ ਲੱਗ ਜਾਣਾ। ਹੁਣ ਲੱਗਿਆ, ਹੁਣ ਲੱਗਿਆ, ਹੁਣ ਲੱਗਿਆ ਮੇਰੇ ਵੀਰੋ, ਹੁਣ ਲੱਗਿਆ। ਕਿਆ ਬਾਤ ਹੈ। ਆਹ ਵੱਜਦੀ ਹੈ ਥਾਪੀ, ਬਰਾਬਰ ਦੀਆਂ ਥਾਪੀਆਂ ਵੱਜਦੀਆਂ ਨੇ। ਲਓ ਭਲਵਾਨ ਫੇਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਭਲਵਾਨ, ਭਲਵਾਨ, ਇਹ ਜੇ ਨੰਬਰ ਲੈ ਗਿਆ ਤਾੜੀਆਂ। ਇਹ ਕਿਆ ਬਾਤ ਹੈ। ਕਬੱਡੀ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਹਾਂਜੀ ਕਹਿੰਦੀ ਚੱਕ ਲਿਆ, ਚੱਕ ਲਿਆ, ਚੱਕ ਲਿਆ, ਘੜੀਸ ਲਿਆ, ਚੱਕ ਲਿਆ, ਉਹ ਚੱਕ ਲਿਆ, ਘੜੀਸ ਲਿਆ। ਇਹ ਮੈਨੂੰ ਲੱਗਦਾ ਚਾਰ ਇਹਦਾ ਬੰਦ ਕਰ ਦਿੱਤੇ ਆ। ਰੇਡਰ ਨੂੰ ਸਮਝ ਨਹੀਂ ਆਉਂਦੀ, ਭੱਜਾ ਤੇ ਭੱਜਾ ਕਿਹੜੇ ਪਾਸੇ ਉਹਦੀ, ਭੱਜਾ ਤੇ ਭੱਜਾ ਕਿਹੜੇ ਪਾਸੇ ਉਹਦੀ। ਕਿਆ ਬਾਤ ਹੈ, ਪਰ ਹੌਸਲੇ ਵੱਡੇ ਹੈ, ਹੌਸਲੇ ਦੀ ਦਾਦ ਚਾਹੀਦੀ ਹੈ। ਤਾੜੀਆਂ ਮਾਰੋ ਇੱਕ ਵਾਰੀ ਇਸ ਦੇ ਲਈ। ਹੌਸਲਾ ਆ, ਇਹ ਹੌਸਲੇ ਵੱਡੇ ਨੇ। ਸਾਡੇ ਬੜੇ ਹੀ ਸਤਿਕਾਰਯੋਗ ਨੇ ਸਰਦਾਰ ਨਰਿੰਦਰ ਸਿੰਘ ਜੀ ਕੌਣੀ ਸਾਹਿਬ, ਸਾਡੇ ਚੇਅਰਮੈਨ ਸਾਹਿਬ ਨੇ, ਇਸ ਨਗਰ ਦੇ ਜੰਮਪਲ ਨੇ। ਕੌਣੀ ਸਾਹਿਬ, ਤੁਹਾਡਾ ਧੰਨਵਾਦ ਹੈ। ਔਰ ਉਹ ਕਿਰਪਾ ਕਰਕੇ ਪਲੀਜ਼ ਸਟੇਜ ਉੱਪਰ ਆ ਜਾਣਗੇ। ਸਰਦਾਰ ਨਰਿੰਦਰ ਸਿੰਘ ਜੀ ਕੌਣੀ ਸਾਹਿਬ ਚੇਅਰਮੈਨ ਸਾਹਿਬ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਪਲੀਜ਼ ਸਟੇਜ ਉੱਪਰ ਆ ਜਾਣਗੇ। ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਜਿਹੜਾ ਸੱਦਾ ਦਿੱਤਾ ਹੋਇਆ, ਇਹ ਬੜੀ ਵਧੀਆ ਗੱਲ ਹੈ ਵੀ ਆਪਾਂ ਇੱਕੋ ਪਿੰਡ ਦੇ ਜੰਮਪਲ ਆ ਔਰ ਆਹ ਪਿੰਡ ਨੂੰ ਰਲ ਮਿਲ ਕੇ ਆਪਾਂ ਜਿਹੜਾ ਉਹ ਸਾਫ਼ ਸੁਥਰਾ ਸੋਹਣਾ ਪਿੰਡ ਬਣਾਈਏ ਔਰ ਇਸ ਪਿੰਡ ਦੇ ਵਿੱਚ ਖੇਡਾਂ ਕਰਵਾਈਏ, ਇਸ ਪਿੰਡ ਦਾ ਨਾਮ ਪੂਰੇ ਪੰਜਾਬ ਦੇ ਨਕਸ਼ੇ ਤੇ ਲੈ ਕੇ ਆਈਏ। ਇਹ ਸੋਚ ਚਾਹੀਦੀ ਹੈ। ਇਹ ਬੜੀ ਮਾਣ ਵਾਲੀ ਗੱਲ ਹੋਵੇਗੀ ਵੀ ਕਹਿੰਦੇ ਵੀ ਕੌਣੀ ਪਿੰਡ ਦੇ ਵਿੱਚ ਲੀਡਰ ਬਹੁਤ ਨੇ। ਇਹ ਗੱਲ ਆਮ ਤੁਰਦੀ ਹੈ ਵੀ ਕੌਣੀ ਪਿੰਡ ਦੇ ਵਿੱਚ ਜਿਹੜੇ ਲੀਡਰ ਬਹੁਤ ਵੱਡੇ ਨੇ, ਗੁੱਸਾ ਵੀ ਨਾ ਕਰ ਲਿਓ, ਪਰ ਭਰਾ ਬਣ ਕੇ ਇਹ ਚੀਜ਼ ਜਿਹੜੀ ਜ਼ਰੂਰੀ ਹੈ ਵੀ ਜਿਹੜੀਆਂ ਖੇਡਾਂ ਨੇ ਇਹਨਾਂ ਦੇ ਵਿੱਚ ਰੁਚੀ ਚਾਹੀਦੀ ਹੈ। ਪਤਾ ਲੱਗੇ ਯਾਰ ਅੱਜ ਭੁਲੱਥ ਦੇ ਵਿੱਚ ਕਬੱਡੀ ਕੱਪ ਹੈ ਤੇ ਭੁਲੱਥ ਪਿੰਡ ਦਾ ਨਾਂ ਯਾਰ ਪੂਰੀ ਦੁਨੀਆ ਜਪ ਰਹੀ ਹੈ ਵੀ ਭੁਲੱਥ 'ਚ ਕਬੱਡੀ ਕੱਪ ਹੈ। ਕੱਲਾ ਬੰਦਾ ਐਡਾ ਵੱਡਾ ਮੇਲਾ ਰਚ ਰਿਹਾ ਹੈ ਤੇ ਆਪਾਂ ਨੂੰ ਤੇ ਪ੍ਰਮਾਤਮਾ ਨੇ ਬੜਾ ਕੁਝ ਬਖਸ਼ਿਆ ਕੌਣੀ ਸਾਹਿਬ, ਸੱਚੇ ਪਾਤਸ਼ਾਹ ਦੀ ਮਿਹਰ ਚਾਹੀਦੀ ਹੈ। ਐਨ ਤੁਸੀਂ ਇਹਨਾਂ ਨੂੰ ਸਪੋਰਟ ਕਰਨੀ, ਅੱਗੇ ਲੈ ਕੇ ਜਾਣਾ। ਇਹ ਚੰਗੀਆਂ ਨੀਤਾਂ, ਇਹ ਚੰਗੇ ਗੁਣ ਵਿਰਲੇ ਵਿਰਲੇ ਬੰਦਿਆਂ ਦੇ ਵਿੱਚ ਹੁੰਦੇ ਆ। ਕਈ ਬਾਂਹ ਫੜਨ ਵਾਲੇ ਹੁੰਦੇ ਆ, ਕਈ ਲੱਤਾਂ ਖਿੱਚਣ ਵਾਲੇ ਹੁੰਦੇ ਆ। ਇਹ ਵਿਰਲੇ ਵਿਰਲੇ ਬੰਦਿਆਂ ਦੇ ਵਿੱਚ ਇਹ ਗੁਣ ਹੁੰਦੇ ਆ। ਪਰ ਸਾਹਮਣੇ ਕੌਣ ਬੱਲੇ ਬੱਲੇ ਕਰਵਾ ਗਿਆ? ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਮੁੰਡੇ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ, ਤਕੜਾ ਨੰਬਰ ਜੋੜਿਆ ਆਪਣੀ ਟੀਮ ਦੇ ਲਈ। ਕਬੱਡੀ ਕਿਹਦੇ ਹਿੱਸੇ ਆਉਂਦੀ ਹੈ? ਠੰਡੇ ਠਾਰ ਪਾਣੀ ਦਾ ਘੁੱਟ ਭਰਿਆ ਹੋਇਆ ਹੈ। ਇਹ ਵੀ ਕੁਲਦੀਪ, ਤੇਰੀ ਬਹੁਤ ਵੱਡੀ ਡਿਊਟੀ ਹੈ ਨੌਜਵਾਨਾਂ, ਤੇਰਾ ਵੀ ਧੰਨਵਾਦ ਹੈ। ਲਓ ਸਾਹਮਣੇ ਪੈਂਦੀ ਰੇਡ, ਕੌਣ ਬੱਲੇ ਬੱਲੇ ਕਰਵਾਵੇਗਾ, ਕਿਹੜਾ ਇਸ ਵੇਲੇ ਖੁੱਚ ਪੱਟੇਗਾ? ਲੱਗਿਆ ਜ਼ੋਰ, ਆ ਕੀ ਤੋਂ ਕੀ ਗੱਲ ਬਣ ਗਈ, ਕਿਸੇ ਗੱਲ ਦੀ ਸਮਝ ਨਾ ਆਵੇ। ਤੱਕਲੇ ਨੂੰ ਵਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ। ਤੱਕਲੇ ਨੂੰ ਵਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ। ਐਨ ਬਹੁਤ ਵੱਡਾ ਸਤਿਕਾਰ ਹੈ, ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਸਾਊਂਡ ਵਾਲਾ, ਥੋੜ੍ਹੀ ਆਵਾਜ਼ ਖੋਲ੍ਹ ਦੀਂ ਭਰਾਵਾ, ਤੇਰਾ ਵੀ ਗਹਿ ਕਦਮਾਂ ਧੰਨਵਾਦ ਹੈ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਸਾਰੇ ਭਰਾਵਾਂ ਨੂੰ, ਜਿੰਨੇ ਵੀ ਮਾਣਯੋਗ ਵੀਰ ਇਸ ਖੇਡ ਟੂਰਨਾਮੈਂਟ ਤੇ ਪੁੱਜਦੇ ਜਾ ਰਹੇ ਆ, ਸਾਰਿਆਂ ਦਾ ਧੰਨਵਾਦ ਹੈ।
ਹਾਂ ਮੰਨਾ ਜੀ।
40 ਸਾਲਾਂ ਵਾਲੇ ਪਲੀਜ਼ ਕਿਰਪਾ ਕਰਕੇ ਆ ਜਾਣਗੇ ਯਾਰ। 40 ਸਾਲਾਂ ਵਾਲੇ ਆਓ ਜੀ, 40 ਸਾਲਾਂ ਵਾਲੇ ਆਓ ਜੀ, 40 ਸਾਲਾਂ ਵਾਲੇ ਜੇ ਫਿੱਟ ਫੁੱਟ ਹੋ ਗਏ ਫਿਰ ਭੇੜ ਪੁਲਸੀਆ, ਓ ਫਿਰ ਭੇਜ ਪੁਲਸੀਆ ਆ ਜਾ, ਕਿੱਥੇ ਆ ਤੇਰੀਆਂ ਉਡੀਕਾਂ ਨੇ, ਤੇਰੀਆਂ ਉਡੀਕਾਂ ਵਿੱਚ ਮਰ ਚੱਲੇ ਸੋਹਣਿਆ, ਤੂੰ ਤੇ ਸਾਨੂੰ ਆਪਣਾ ਦੀਦਾਰ ਨਹੀਂ ਓ ਦੱਸਿਆ, ਤੇਰੀਆਂ ਉਡੀਕਾਂ ਵਿੱਚ ਮਰ ਚੱਲੇ ਝੱਲਿਆ।